ਦੋਸਤੋ, ਆਪਾਂ ਦਿਖਾਉਣ ਲੱਗੇ ਜੀ ਨਵੇਂ ਤਰੀਕੇ ਨਾਲ ਨਰਮੇ ਦੀ ਬਿਜਾਈ। ਅੱਜ ਵੀ ਦਿਖਾਉਂਦੇ ਜੀ ਕਿਸ ਤਰੀਕੇ ਦੇ ਨਰਮੇ ਦੀ ਬਿਜਾਈ ਕੀਤੀ ਗਈ। ਬਿਜਾਈ ਕੀਤੀ ਗਈ। ਇੱਧਰ ਤਾਂ ਇੱਕ ਓੜਾ ਰਹਿ ਗਿਆ, ਵਿਚਾਲੇ ਜਗ੍ਹਾ ਛੱਡਤੀ। ਇੱਧਰ ਫਿਰ ਦੋ ਓੜੇ ਇਕੱਠੇ ਆ ਗਏ। ਆ ਦੋ ਓੜੇ ਇੱਧਰ ਇਕੱਠੇ ਆ ਗਏ, ਇਹਦੇ ਵਿੱਚ ਫਿਰ ਜਗ੍ਹਾ ਛੱਡ ਦਿੱਤੀ। ਇੱਧਰ ਇਹ ਫੇਰ ਦੋ ਓੜੇ ਇਕੱਠੇ ਆ ਗਏ, ਫਿਰ ਜਗ੍ਹਾ ਛੱਡ ਦਿੱਤੀ। ਆਹ ਜਗ੍ਹਾ ਛੱਡੀ, ਇਹਨੂੰ ਵਿੱਚੋਂ ਵਾਹ ਦਿੱਤਾ ਤਵੀਆਂ ਦੇ ਨਾਲ, ਜਿਹੜਾ ਕਚਰਾ ਹੋਇਆ ਸਾਰਾ ਵਿੱਚ ਮਰ ਗਿਆ। ਇੱਧਰੋਂ ਥੋੜ੍ਹੀ ਬਹੁਤੀ ਸਪਰੇਅ ਕਰਤੀ। ਤੇ ਓੜੇ ਦੀ ਦੂਰੀ ਦੀ ਗੱਲ ਕਰੀਏ ਤਾਂ ਇਹ ਹੈਗਾ ਜੀ ਓੜੇ ਤੋਂ ਓੜੇ ਦੀ ਦੂਰੀ ਢਾਈ ਫੁੱਟ, ਤੇ ਇੱਧਰ ਆ ਗਿਆ ਜੀ ਸਾਢੇ ਸੱਤ ਫੁੱਟ ਜਗ੍ਹਾ ਵਿਚਾਲੇ ਫੇਰ ਛੱਡ ਦਿੱਤੀ। ਇੱਧਰ ਫੇਰ ਆ ਗਿਆ ਓੜੇ ਤੋਂ ਓੜੇ ਦੀ ਦੂਰੀ ਢਾਈ ਫੁੱਟ, ਇੱਧਰ ਸਾਢੇ ਸੱਤ ਫੁੱਟ ਜਗ੍ਹਾ ਫੇਰ ਛੱਡ ਦਿੱਤੀ। ਇੱਧਰ ਓੜੇ ਤੋਂ ਓੜੇ ਦੀ ਦੂਰੀ ਢਾਈ ਫੁੱਟ, ਇੱਧਰ ਫਿਰ ਸਾਢੇ ਸੱਤ ਫੁੱਟ ਜਗ੍ਹਾ ਛੱਡ ਦਿੱਤੀ, ਇੱਧਰ ਫਿਰ ਸਾਢੇ ਸੱਤ ਫੁੱਟ ਜਗ੍ਹਾ ਛੱਡ ਦਿੱਤੀ। ਇਸ ਤਰੀਕੇ ਦੇ ਪਾੜੇ ਆ, ਢਾਈ ਫੁੱਟ ਦਾ ਪਾੜਾ, ਸਾਢੇ ਸੱਤ ਫੁੱਟ ਦਾ ਪਾੜਾ, ਇਸ ਤਰੀਕੇ ਦੇ ਇਸ ਨਰਮੇ ਦੀ ਬਿਜਾਈ ਕੀਤੀ ਗਈ ਹੈ। ਇਸ ਨਰਮੇ ਦੀ ਬਿਜਾਈ ਹੈਗੀ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ। ਵੈਰਾਈਟੀ ਦੀ ਗੱਲ ਕਰੀ ਤਾਂ ਵੈਰਾਈਟੀ ਹੈਗੀ ਵਾਇਰ ਵਾਲਿਆਂ ਦੀ। ਬਾਕੀ ਆਪਾਂ ਨਰਮੇ ਦੀ ਕੰਡੀਸ਼ਨ ਵੀ ਦੇਖ ਸਕਦੇ ਹਾਂ। ਤੇ ਇੱਧਰ ਦੋ ਓੜੇ ਇਕੱਠੇ ਬੀਜੇ ਆ। ਇਹਦਾ ਬੀਜਣ ਦਾ ਇਹ ਫਾਇਦਾ ਹੈ ਸਭ ਤੋਂ ਵਧੀਆ ਕਿ ਜਦੋਂ ਵੱਡਾ ਹੋ ਗਿਆ, ਜ਼ਿਆਦਾ ਹਾਈਟ ਕਰ ਗਿਆ, ਉਸ ਤੋਂ ਬਾਅਦ ਇਹ ਜ਼ਿਆਦਾ ਡਿੱਗਦਾ ਨਹੀਂ ਹੈ। ਜੇ ਡਿੱਗੂ ਤਾਂ ਇੱਕ ਸਾਈਡ 'ਚ ਡਿੱਗੂ, ਰੋਲ ਕਦੌਲ ਨਹੀਂ ਹੁੰਦਾ ਗਾ। ਤੇ ਇੱਧਰਲੇ ਪਾਸੇ ਨੂੰ ਵੈਂਟੀਲੇਸ਼ਨ ਵਾਸਤੇ ਜਗ੍ਹਾ ਮਿਲ ਗਈ, ਇਸ ਲਈ ਹਵਾ ਪੈਂਦੀ ਰਹੂਗੀ, ਪ੍ਰੋਪਰ ਫਲ ਚੱਕੂਗਾ ਤੇ ਟੀਂਡੇ ਉਹ ਗਲਣਗੇ ਨਹੀਂ। ਜਿਹੜੇ ਟੀਂਡੇ ਗਲ ਜਾਂਦੇ ਆ ਨਾ, ਫਿਰ ਉਹ ਨੈਸਟ ਹੋ ਜਾਂਦੇ, ਖਰਾਬ ਹੀ ਹੋ ਜਾਂਦੇ ਆ। ਇਸ ਕਰਕੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਬੀਜ ਕੇ ਦੇਖਿਆ ਸੀਗਾ। ਬਾਕੀ ਆਪਾਂ ਟਰਾਈ ਕਰੀ ਆ ਤੇ ਬਾਕੀ ਅੱਗੇ ਦੇਖਦੇ ਆ ਕਿਵੇਂ ਰਹਿੰਦਾ, ਕਿਹੋ ਜਿਹਾ ਰਿਜ਼ਲਟ ਮਿਲਦਾ, ਉਹਦੀਆਂ ਆਪਾਂ ਅੱਗੇ ਵੀਡੀਓ ਪਾਵਾਂਗੇ। ਇਹ ਤਕਰੀਬਨ ਡੇਢ ਵਿੱਘਾ ਇੱਥੇ ਬੀਜਿਆ ਸੀਗਾ ਤੇ ਇੱਥੇ ਜਿਹੜਾ ਕਚਰਾ ਹੋਇਆ ਸੀਗਾ ਉਹ ਤਵੀਆਂ ਮਾਰ ਕੇ ਵਿੱਚੋਂ ਵਿੱਚ ਹੀ ਰੋਲ ਕਦੋਲ ਕਰ ਦਿੱਤਾ, ਤੇ ਨਾਲੇ ਗਡਾਈ ਹੋ ਗਈ ਤੇ ਨਾਲੇ ਤਵੀਆਂ ਨਾਲ ਕਚਰਾ ਇੱਧਰੋਂ ਮਰ ਗਿਆ। ਇੱਥੋਂ ਵਿਚਾਲੇ ਜਿਹੜੇ ਓੜੇ ਸੀਗੇ ਦੋ, ਤੇ ਇਹਨਾਂ ਦੇ ਵਿੱਚੋਂ ਕਚਰਾ ਸਾਰਾ ਕਸੀਏ ਨਾਲ ਮਾਰਤਾ, ਕੁਛ ਇੱਥੇ ਦਵਾਈ ਪਾ ਦਿੱਤੀ। ਇਸ ਨਰਮੇ ਨੂੰ ਆਪਾਂ ਪਾਣੀਆਂ ਦੀ ਗੱਲ ਕਰੀਏ ਤਾਂ ਸਿਰਫ ਅਜੇ ਤੱਕ ਇੱਕ ਪਾਣੀ ਲੱਗਿਆ, ਬਾਕੀ ਮੀਂਹ ਨਹੀਂ ਹਟਦੇ, ਲਗਾਤਾਰ ਪਈ ਜਾਂਦੇ, ਇੱਕ ਮਹੀਨਾ ਹੋ ਗਿਆ ਮੀਂਹ ਪਈ ਜਾਂਦੇ ਨੂੰ। ਹਾਈਟ ਵੀ ਨਰਮੇ ਨੇ ਠੀਕ ਕੀਤੀ ਹੈ, ਕੋਈ ਜ਼ਿਆਦਾ ਹੱਫ ਲਿਆ ਨੀਗਾ, ਚੰਗੀ ਕੰਡੀਸ਼ਨ 'ਚ ਖੜਾ ਫਿਲਹਾਲ। ਤੇ ਹੁਣ ਥੋੜ੍ਹਾ ਥੋੜ੍ਹਾ ਫਲ ਚੱਕਣ ਲੱਗ ਗਿਆ। ਇਹ ਨਰਮੇ ਦੀ ਬਿਜਾਈ ਦਾ ਤਰੀਕਾ ਕਿਵੇਂ ਲੱਗਿਆ? ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਜੀ, ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਤਰੀਕਾ ਕਿਵੇਂ ਲੱਗਿਆ। ਤੇ ਬਾਕੀ ਵੀ ਕਈ ਕਿਸਾਨਾਂ ਨੇ ਇਸ ਤਰੀਕੇ ਦੇ ਨਰਮੇ ਦੀ ਬਿਜਾਈ ਕੀਤੀ ਸੀ, ਕਾਫੀ ਵਧੀਆ ਸਕਸੈਸਫੁਲ ਹੋਈ ਸੀ ਗੰਗਾ ਨਗਰ ਦੇ ਏਰੀਏ ਦੇ ਵਿੱਚ। ਆਹ ਆ ਗਿਆ ਜੀ ਪਛੇਤਾ ਨਰਮਾ। ਇਹਦੀ ਹੈਗੀ ਆ ਓੜੇ ਤੋਂ ਓੜੇ ਦੀ ਦੂਰੀ ਤਕਰੀਬਨ ਪੰਤਾਲੀ ਇੰਚ। ਤੇ ਇਸ ਤਰੀਕੇ ਦੇ ਇਸ ਨਰਮੇ ਦਾ ਬੀਜਣ ਦਾ ਵੀ ਇਹੀ ਰੀਜਨ ਹੈ, ਜਿਹੜਾ ਵਿੱਚ ਫਸ ਕੇ ਤੇ ਜਿਹੜਾ ਵੈਂਟੀਲੇਸ਼ਨ ਆ ਉਹ।